ਕਿ ਤੁਸੀਂ ਵੀ ਇਸਤੇਮਾਲ ਕਰਦੇ ਹੋ ਘਰ ਵਿੱਚ ਗੈਸ ਸਿਲੰਡਰ ਜਾਂ ਉਸ ਦੀ ਪਾਈਪ ਹੋ ਗਈ ਹੈ ਬਹੁਤ ਪੁਰਾਣੀ ਤਾਂ ਹੋ ਜਾਓ ਸਾਵਧਾਨ ਕਿਉਂਕਿ ਇੱਕ ਘਰ ਦੇ ਗੈਸ ਸਿਲੰਡਰ ਦੀ ਪਾਈਪ ਲੀਕ ਹੋਣ ਕਾਰਨ ਬਹੁਤ ਹੀ ਵੱਡਾ ਹਾਦਸਾ ਵਾਪਰ ਗਿਆ ਜੀ ਹਾਂ ਦੱਸ ਜਿਏ ਕਿ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੁਗਲਾਨੀ ਦੀ ਖਬਰ سامنے ਆ ਰਹੀ ਹੈ ਜਿੱਥੇ ਦੱਸ ਜਿਏ ਕਿ ਇੱਕ ਗਰੀਬ ਪਰਿਵਾਰ ਦੇ ਘਰ ਵਿੱਚ ਗੈਸ ਸਿਲੰਡਰ ਦੀ ਪਾਈਪ ਲੀਕ ਹੋ ਕੇ ਅੱਗ ਲੱਗਨ ਕਾਰਨ ਘਰ ਵਿੱਚ ਸਾਰਾ ਪਿਆ ਸਾਮਾਨ ਸੜ ਕੇ ਸੁਆਹ ਹੋ ਗਿਆ ਦੱਸ ਜਿਏ ਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਵਲਜੀਤ ਕੌਰ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਆਪਣੇ ਘਰੋਂ ਬਾਹਰ ਮਿਹਨਤ ਮਜ਼ਦੂਰੀ ਕਰਨ ਲਈ ਗਏ ਹੋਏ ਸੀ ਤਾਚਾਨਕ ਘਰ ਵਿੱਚ ਪਏ ਗੈਸ ਸਿਲੰਡਰ ਦੀ ਪਾਈਪ ਲੀਕ ਹੋਣ ਕਾਰਨ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਪੀੜਤ ਪਰਿਵਾਰ ਨੇ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਕੋਲੋਂ ਮਦਦ ਦੀ ਮੰਗ ਕੀਤੀ ਹੈ ਇਹਨਾਂ ਪਿੰਡ ਦਾ ਨਾਮ ਕੀ ਹੈ ਕਵਲਜੀਤ ਨਾਮ ਮੇਰਾ ਪਿੰਡ ਮਗਲਾਨੀਆਂ ਕੀ ਗੱਲ ਬਾਤ ਹੈ ਜਿਹੜਾ ਸਾਰੇ ਘਰ ਦੇ ਜਿਹੜਾ ਅੱਗ ਲੱਗਿਆ ਸਮਾਨ ਪਲਾਜਿਆ ਸੀ ਸਰ ਕੰਮਕਾਰ ਵਾਲੇ ਬੰਦੇ ਕੰਮ ਕਰਦੇ ਗਏ ਹਾਂ ਤੇ ਸਿਲੰਡਰ ਦੀ ਨਾਲੀ ਨੂੰ ਅੱਗ ਲੱਗਣ ਦੇ ਨਾਲ ਇਹ ਨਿਸ਼ਕਾਨ ਹੋਇਆ ਸਾਡਾ ਸਾਰਾ ਹੀ ਜੀ ਕੋ ਸੱਕੇ ਸਵਾਏ ਹੈ ਸਾਰਾਈ ਕੋਈ ਸਰ ਫਰਿਜ ਫਰੂਜ ਜੋ ਵੀ ਚੀਜ਼ਾਂ ਕਰਦੀਆਂ ਸਾਰਾ ਹੀ ਸਮਾਨ ਸਾਰੇ ਸੜ ਗਿਆ ਵਾ ਇੱਕ ਖੋਦ ਪੇਟੀ ਤੱਕਰ ਪੇਟੀ ਦੇ ਵਿੱਚ ਅੱਗ ਚੱਲ ਗਈ ਹੈ ਜੋ ਲੀੜਾ ਕਪੜਾ ਪੇਟੀ ਦੇ ਵਿੱਚ ਉਹ ਵੀ ਸੜ ਗਿਆ ਵਾ ਹੋਰ ਇਸ ਤੋਂ ਲਾਵਾ ਵੀ ਚੱਲੇ ਹੈ ਇਹ ਤਾਂ ਲਾਵਾ ਸਾਰਾਈ ਕੇ ਘਰ ਦਾ ਜਿੰਨਾ ਟੋਟਲ ਪੱਖੇ ਪੁੱਖੇ ਜੋ ਵੀ ਫਰਿਜ ਜੋ ਐਲ ਸੀ ਡੀ ਜਾਂ ਜੋ ਵੀ ਆ ਵੀ ਸਾਰਾ ਕੋਸ਼ੀ ਸੜ ਗਿਆ ਵਾ ਕੋਈ ਚੀਜ਼ ਨਹੀਂ ਬਜੀ ਕਿੱਸਾ ਲੱਗੀ ਅੱਗ ਇਸ ਯਾਰਾ ਸਿਲੰਡਰ ਦੀ ਨਾਲੀ ਦੇ ਨਾਲ ਲੱਗੀ ਆਗਾ। ਕੀ ਮੰਗ ਕਰਦੇ ਹੋ? ਅਹੀਂ ਇਹ ਮੰਗ ਕਰਦੇ ਵੀ ਗਰੀਬ ਪਰਿਵਾਰਿਆਂ ਦੇ ਢੜੀ ਦੇ ਪਿਆਲੇ ਹੈਗੇ ਆ ਜੇ ਕੋਈ ਸਾਡੀ ਮਦਦ ਕਰ ਸਕਦਾ ਤੇ ਕਰ ਸਕੇ। ਪਰਵਾਰ ਕਿੰਨਾ? ਪਰਿਵਾਰ ਚ ਦੋ ਘਟਕੇ ਆ ਤੇ ਘਰ ਵਾਲਾ ਵਾ ਤੇ ਮੈਂ ਆ। ਮੈਂ ਤਾਂ ਮੇਰੇ ਲਈ ਕਰਦੇ ਸਾਡੇ। ਹਾਂਜੀ ਸਾਰੇ ਢੜੀ ਦੇ ਪਿਆਲੇ ਨੇ। ਹਾਂਜੀ ਇਹਨਾਂ ਦਾ ਟਾਡਾ ਜੀ। ਸੇਵਾ ਸੇਵਾ। ਕਿਹੜਾ ਪਿੰਡ ਆ ਜੀ? ਸਰਪੁਰ। ਇਹ ਗੱਲ ਬਾਤ ਉਹ ਜਿਹੜਾ ਘਰ ਦਾ ਸਮਾਨ ਸਾਰਾ ਖੜਿਆ ਪਿਆ ਜੀ ਇਹ ਜਿਹੜੇ ਸਿਲੰਡਰ ਦੇ ਨਾਲ ਅਲੱਗ ਅਲੱਗ ਸਾਨੂੰ ਫੋਨ ਕੀਤਾ ਆਣ ਕਹੀ ਕਰਲੇ ਤੋਂ ਪੰਜ ਚਾਰ ਜਣੇ ਆਏ ਆ ਉਹ ਜਿਹਤੋਂ ਇਹਨਾਂ ਦੇ ਹੀ ਬੰਦੇ ਉਹ ਜੋਰ ਜਾਣਿਆਂ ਦੇ ਜਾਂ ਹਿਆ ਤੇ ਅੱਧ ਪਿੱਛਾ ਦਾ ਬਾਹਰ ਸਮਾਨ ਸੁੱਟਿਆ ਵਾ ਅੱਧ ਪਿੱਛਾ ਦਾ ਵਿੱਚੇ ਸੱਟ ਸਿਲੰਡਰ ਦੀ ਨਾਲੀ ਨੂੰ ਅਲੱਗ ਨਾਲ ਸਾਰਾ ਮਸਾਲਾ ਹਾਂਜੀ ਉਹਦੇ ਨਾਲ ਉਹ ਵੈਰ ਨੂੰ ਵੈਰ ਆਪ ਅੰਦਰ ਹੀ ਤੇ ਉਹ ਵੈਰ ਨੂੰ ਨਾਲ ਹੀ ਅੱਦਲਾਦੀ ਹੈ ਕੀ ਹੋ ਗਿਆ ਸੜ ਗਈ ਸਾਡੇ ਜਗਦਾ ਜੇ ਫਰੈਜ ਸਾਡੇ ਬਿਸਤਰੇ ਸਾਡੇ ਹੋਰ ਘਰ ਦਾ ਨਿੱਕਾ ਮੋਟਾ ਜਿੰਨਾ ਸਮਾਨ ਸਾਰਾ ਸਾਡੇ ਜਿਹੜਾ ਪੰਜਾਬ ਸਰਕਾਰ ਆ ਜਾਂ ਦਾਨੀ ਸੱਜਣ ਉਹਨਾਂ ਨੂੰ ਕੀ ਫੀਡ ਕਰਦੇ ਆਹ ਇਹਨੇ ਸਾਡੀ ਮਾਤਾ ਕਰੋ ਗਰੀ ਬੰਦੇ ਪ੍ਰਵਾਹਤ ਕੋਣ ਹੈ ਪ੍ਰਧਾਰ ਤੇ ਅਹੀ ਦੋ ਕੱਕੇ ਪਤਾਨਾ ਵਾਲਾ ਨੇ ਹਾਂਜੀ ਤੋ ਪਿੰਡ ਦਾ ਮੋਹਤਵਾਰ ਜਾ ਕੇ ਕੋਈ ਆਗੂ ਦੇਖਣ ਆਇਆ ਤੋ ਕਾ ਕਰਦਾ ਕੁਝ ਸਾਡੇ ਆਉਂਦਿਆਂ ਨੂੰ ਕੁਝ ਹੱਦ ਤੱਕ ਤੇ ਚਲੇ ਗਏ ਸੀਗੇ ਤੇ ਬਿਸਤਰੇ ਦੇ ਜਿਹੜੇ ਵਿੱਚ ਧੁੱਸਦੇ ਹੋਹੀ ਆਹੀ ਆ ਕੇ ਖੜੇ